ਜੀ, ਭਾਬੀ ਜੀ।
ਸ਼ੁਰੂ ਵੇਖੀ, ਸ਼ੁਰੂ ਬਹੁਤ ਗਲਤ।
ਸੰਦੀਪ, ਦੂਜਾ ਦਲਜੀਤ ਭਾਜੀ ਡੇ ਆ ਸੀਨ ਸਮਝਾਉਣ ਰੁਪਿੰਦਰ ਦੀਦੀ ਨੂੰ।
ਭਾਬੀ ਜੀ, ਨਹੀਂ, ਅੱਜ ਸਹੀ ਯਾਰ।
ਲੱਤਾਂ ਨੂੰ ਕਰਦੇ
ਭਾਬੀ ਜੀ ਤੋਂ ਗਾੜੀ ਨਹੀਂ ਜਾਂਦਾ।
ਕਰਦੇ ਆ।
ਉਹ ਯਾਰ, ਇਹ ਪਹਿਲਾਂ ਲਾਉਣ ਡੈ ਪੈਂਦੇ।
ਅਸਲ 'ਚ ਗੱਲ ਪਤਾ ਕੀ ਆ, ਸਾਡੇ ਲੱਗਾ ਬਾਹਰ ਕੰਮ।
ਹਾਂਜੀ।
ਤੇ ਤੁਹਾਨੂੰ ਪਤਾ, ਮਤਲਬ ਪਤਾ ਹੀ ਅੱਗੇ ਦੱਸਿਆ ਸੀਗਾ। ਤੇ ਹੁਣ ਮੇਰਾ ਤੇ ਕੰਮ ਆ ਉੱਥੇ ਲਿਬੜਿਆ ਤੇ ਬਣਾਇਆ ਮੈਂ। ਇਹ 1, 2, 3, 4 ਤੇ 5।
ਨਹੀਂ, ਨਹੀਂ।
ਤੇ ਗਲਤੀ ਇੰਨੀ ਕਿ ਜ਼ਿਆਦਾ ਕਰਦੇ ਨਾ ਸਾਰੀ ਵੀਡੀਓ 'ਚ। ਓਏ ਹੋਏ ਹੋਏ।
ਯਾਰ, ਉਦੋਂ ਨਹੀਂ ਕਰਦੇ।
ਯਾਰ, ਨਵੇਂ ਡਾਇਰੈਕਟਰ ਬਾਰੇ ਜਾਣਕਾਰੀ ਮਾਰੀ।
ਆਹ ਭਾਜੀ, ਇਹ ਭਾਜੀ ਡਾਇਰੈਕਟ ਕਰਨ ਦੇ ਨੇ, ਡਾਇਰੈਕਟਰ ਬਣੇ ਆ। ਇਹ ਇੱਧਰ ਕੈਮਰਾਮੈਨ ਨੇ।
ਜਿਹੜੀ ਲਾਈਨ ਲਿਖੀ ਉਹ ਬੋਲਦਾ ਡਾਇਰੈਕਟਰ।
50 ਪਹਿਲਾਂ ਡਾਇਰੈਕਟਰ ਨੇ ਟੇਕ ਲੈ ਲਏ ਆਪ ਤੇ ਹੁਣ ਡਾਇਰੈਕਟਰ ਬਣ ਗਏ।
ਨਹੀਂ, ਤੁਸੀਂ ਸਾਰੇ ਜਣੇ ਦੱਸੋ ਵੀ ਤੁਸੀਂ ਸਾਡੀ ਜਿਹੜੀ ਰਿਹਾਇਸ਼ ਦੇ ਵਿੱਚ ਰਹਿ ਕੇ ਹਨਾ, ਸਾਡੇ ਤਿੰਨਾਂ ਦੀ ਸੁਖੀ ਹੈਗੇ ਜੇ ਕਿ ਨਹੀਂ?
ਬਹੁਤ
ਨਹੀਂ, ਸੁਖੀ ਆ ਵਾਕਈ।
ਸੁਖੀ ਹੈ ਨਾ?
ਠੰਡਾ ਪਾਣੀ ਮਿਲਦਾ, ਨਾਲ ਚਣੇ ਮਿਲਦੇ, ਨਾਲ ਚਣੇ ਮਿਲਦੇ।
ਬਣਾਓ ਵੀਡੀਓ ਸੋਹਣੀ ਜਿਹੀ ਕਰਕੇ।
ਤੂੰ ਪਾਣੀ ਕਰੀ ਲੈਣਾ।
ਮੈਨੂੰ ਭੱਜ ਉਹਨਾਂ ਭੇਜਿਆ ਸੀ।
ਭਾਜੀ।
ਕਿਹਨੇ ਭੱਜੀ ਭੇਜ? ਭੱਜੀ ਨਹੀਂ ਭੇਜਿਆ, ਭੱਜੀ ਨਹੀਂ।
ਭੱਜੀ ਬਲਜੀਤ।
ਉਹਨਾਂ ਨਾਲ ਘੱਲਿਆ ਕਿਤੇ ਜਾਂ ਪਾਣੀ ਲੈ ਗਿਆ।
ਇੱਕ ਦਿਨ ਨਾ। ਚਲੋ ਜੀ, ਚਲੋ ਕਰੋ ਡਾਇਰੈਕਟ ਭਾਜੀ ਤੇ ਕਰੋ ਸੀਨ ਸ਼ੁਰੂ।
ਮੈਂ ਕਰ ਲੈਣਾ ਆਪੇ।
ਕਰ ਲੈਣਾ ਯਾਰ, 3 ਵਜੇ ਡਾਇਰੈਕਟ ਹੋ ਗਿਆ, ਕਿੰਨੀ ਘੜੀ
ਆਹ ਕਾਪੀ ਹੁਣ ਉਠਾ ਰੱਖ। 3, 2, 1।
ਚੱਲ, ਪੱਖਾ ਬੰਦ ਨਹੀਂ ਕੀਤਾ।
ਉਹ ਲੈ ਸਹੀ ਆ, ਪੱਖਾ ਬੰਦ ਨਹੀਂ ਕੀਤਾ। ਆਹ ਭਾਜੀ ਕਿੱਥੇ ਚਲ ਗਏ ਭਾਜੀ?
ਫੇਰ, ਫੇਰ, ਫੇਰ,
ਇਹਨਾਂ ਕਿੱਥੋਂ
ਉਹ ਜਾਣਦੇ ਹੁੰਦੇ ਅੱਗੇ ਨਹੀਂ ਕਿਹੜਾ ਛੱਡਣਾ। ਮਾਮੇ ਅੱਗੇ ਤੇ ਬੇਇੱਜ਼ਤੀ ਕਰਾਤੀ।
ਜਿਹੜੇ ਚੱਲ ਇਹਨਾਂ ਨਾਲ ਖੜਨੇ ਹੋਣਗੇ, ਉਹ ਆਪੇ ਲੈ ਜਾਣਗੇ। ਪੁੱਛ ਲੈਂਦੀ ਹਾਂ ਕਿਹੜੇ ਖੜਨੇ ਤੇ ਕਿਹੜੇ ਨਹੀਂ। ਏਦਾਂ ਕਰਾਂ, ਮੰਮੀ ਨੂੰ ਫੋਨ ਨਾ ਲਾਵਾਂ ਪਿੰਡ, ਕੱਲ ਦੀ ਗੱਲ ਨਹੀਂ ਹੋਈ ਨਾ, ਮੁੜ ਕੇ ਨਾ ਜਾ ਕੇ ਦੱਸਿਆ ਹੀ ਆ ਕਿ ਚਾਹੇ ਅਸੀਂ ਪਹੁੰਚ ਗਏ ਆ। ਜੇ ਮੈਂ ਫੋਨ
ਰੈਡਲੀ ਸਲੀਟ।
ਡਾਇਰੈਕਟਰ ਸਾਹਿਬ ਆਪ ਹੋਏ ਹੁਣ, ਚਲੋ।
ਭਾਈ ਕੀ ਸਲੀਟ ਕਰ ਦੇਣਾ ਵਾ?
ਚਲੋ।
ਹੋਰ ਸੋਹਣਾ ਮੁੰਡਾ ਪਿੱਛੇ ਬੂਹਾ ਹੈ, ਚਲੋ 3, 2, 1।
ਉਹ ਆਵਾਜ਼ ਤੇ ਮੈਂ ਤਾਂ ਮਾਰੀ ਸੀ।
ਮਾਰੀ ਇਹ ਹੁਣ ਸਹੀ।
ਆਵਾਜ਼ ਤੇ ਮੈਂ ਤਾਂ ਦਿੱਤੀ ਸੀ।
ਦਿੱਤੀ ਲਾ ਲਓ।
ਆਵਾਜ਼ ਮੈਂ
ਮਾਰੀ ਰਹਿਣ ਦੋ।
ਵਾਏ ਦਾ ਵੇਲੇ ਹੌਸਲਾ ਨਹੀਂ ਪੈਣ ਡਿਆ।
ਚਲੋ।
ਉਹ ਡਿਲੀਟ ਕਰ ਲੈਂਦੇ ਭਰਾ, ਫਿਰ ਤੂੰ ਮੈਂ ਡਿਲੀਟ ਨਹੀਂ।
ਭਾਜੀ ਹੁਣੇ ਤੇ ਨਹੀਂ ਆ।
ਉਹ ਮੈਂ ਡਾਇਰੈਕਟਰ ਸਾਹਿਬ, ਚਲੋ।
ਸਾਡੇ ਚ ਸਭ ਤੋਂ ਸੀਨੀਅਰ ਪਤਾ ਕੌਣ ਆ?
1।
ਉਹ ਆਵਾਜ਼ ਮੈਂ ਤਾਂ ਦਿੱਤੀ ਸੀ। ਉਹ ਕੱਪੜੇ ਯਾਰ ਕਦੋਂ ਪਾਉਣੇ ਆ? ਪਰਸੋਂ ਤੇ ਚੱਲ ਜਾਣਾ।
ਵੀ ਹਲੇ ਮਹੀਨਾ 2 ਮਹੀਨੇ ਹੋਏ ਸਾਰੇ ਵਿਆਹ ਨੂੰ ਤੇ ਹੁਣ ਇਹ ਨਾਲ ਤੁਰ ਪਈ ਆ ਤੇ ਫੇਰ ਜੋ ਗੱਲ ਸੁਣਨੀ ਆ ਕੋਈ ਨਾ ਕੋਈ, ਤੇ ਇਹ ਤੋਂ ਚੰਗਾ ਇਹ ਆ ਵੀ ਤੁਸੀਂ ਹਲੇ ਮੈਨੂੰ ਥੋੜਾ ਟਾਈਮ ਇੱਥੇ ਰਹਿਣ ਦਿਓ ਘਰ ਫਿਰ।
ਕਹਿੰਦੇ ਵੀ ਜਦੋਂ ਕੰਮ ਸ਼ੁਰੂ ਕਰਨਾ ਹੋਏ ਨਾ, ਤੇ ਮਿਸਤਰੀਆਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ ਮਜ਼ਦੂਰ ਬਣਨਾ ਹੀ ਪੈਂਦਾ।
ਕੰਨਾਂ ਨੂੰ ਹੱਥ ਲਾ ਕੇ। ਰੁਪਿੰਦਰ ਭਾਬੀ ਕਿੱਥੇ ਆ?
ਤੇ ਉਧਰ ਅੱਗੇ ਨਾ ਕਮੈਂਟ ਕਰਦੇ ਹੁੰਦੇ ਸੀ ਵੀ ਤੁਹਾਡੇ ਘਰ ਬੜਾ ਖਲਾਰਾ ਰਹਿੰਦਾ ਵਾ, ਤੇ ਹੁਣ ਰਮਨ ਭੈਣ ਜੀ ਕਮੇਟੀ ਨਹੀਂ ਚੁੱਕੀ ਜਾਂਦੀ ਵੇਲੋ।
ਖਲਾਰਾ ਅਸਲ 'ਚ ਕੰਮ ਦਾ ਸਾਰਾ।
ਰਮਨ ਭੈਣ ਜੀ ਸਫਾਈ ਨਹੀਂ ਕਰਦੇ ਘਰ ਦੀ?
ਨਹੀਂ, ਹੁਣ ਇਹ ਘਰ ਆ ਵੇਖੋ, ਵਧੀਆ ਬਣਾਉਣੇ ਲੱਗੇ। ਟੈਂਕੀ ਵੇਖੋ ਅਸੀਂ ਕਿਹੜੇ ਸਟਾਈਲ ਨਾਲ ਰੱਖੀ ਆ, ਪਾਣੀ ਠੰਡਾ ਰਵੇ।
ਐਦਾਂ ਕਿਸੇ ਨੇ ਰੱਖੀ।
ਇਹਦੇ ਵਿੱਚ ਨਾਲਿਆ ਕਰਨਾ ਜਾ।
ਅਸੀਂ ਰੱਖੀ ਤਾਂ ਵੀ ਪਾਣੀ ਠੰਡਾ ਠਾਰ ਰਵੇ, ਗਰਮੀ ਬਹੁਤ ਜ਼ਿਆਦਾ ਵਾ।
ਇਹ ਦੇਸੀ ਸਵਿਮਿੰਗ ਪੂਲ ਆ।
ਮੈਂ ਪਾਣੀ ਪੀਣਾ ਜੀ।
ਵੇ ਬੁੱਢੀ ਨੂੰ ਕੁਝ ਕਹਿਣ ਨਹੀਂ ਦੇਂਦੇ ਸੰਦੀਪ ਜੀ।
ਬੁੱਢੀ ਜੀ ਬੋਲੋ।
ਮੈਂ ਲੋਕੀ ਉੱਤੇ ਰੱਖਦੇ ਥੱਲੇ ਦੱਬੀ।
ਸੋਨੂ ਭਾਜੀ, ਕੀ ਕਹਿਣਾ ਚਾਹੋਗੇ?
ਫੜੋ ਭਾਈ ਯਾਰ, ਖਾਓ।
ਇਹ ਪਾਣੀ ਚੜ੍ਹਦੇ ਨੂੰ ਜਾਇਆ ਕਰੂਗਾ।
ਹੈ ਸੋਨੂ ਭਾਜੀ?
ਹਾਂਜੀ।
ਕਹਿੰਦੇ ਵੀ ਕਮੈਂਟ ਆਉਂਦੇ ਆ, ਰਮਨ ਭੈਣ ਜੀ ਸਫਾਈ ਨਹੀਂ ਕਰਦੇ, ਤੇ ਆ ਤੇ ਰਮਨ ਭੈਣ ਜੀ ਟੋਏ ਪੁੱਟ ਕੇ ਬਹਿ ਗਏ ਘਰ।
ਘਰ ਦੀ
ਪਤਾ ਕੀ ਚੱਕਰ ਆ, ਅਸੀਂ ਵੇਖੋ ਲੋਕੀ ਟੈਂਕੀ ਰੱਖਦੇ ਉੱਪਰ, ਅਸੀਂ ਰੱਖੀ ਆ ਥੱਲੇ।
ਥੱਲੇ ਅਸੀਂ ਚੜ੍ਹਦੇ ਨੂੰ ਜਾਇਆ ਕਰਨਾ।
ਸਫਾਈ ਤਾਂ ਅਸੀਂ ਪੂਰੀ ਰੱਖਣ ਦੇ।
ਜਦ ਮੈਂ ਪਾਣੀ ਪੀਣਾ ਚਾਹੁੰਦਾ।
ਗਰਮੀ ਬੜੀ।
ਭਾਜੀ, ਬੁੱਝੋ ਵੀ ਆਹ ਰੋੜੀ ਕਿੰਨੇ ਕੁੱਟੀ ਹੋਊਗੀ ਆਹ ਵਾਲੀ?
ਹਾਂ, ਰਾਜੂ ਨੇ ਗੁੱਡੀ।
ਉਹ ਇਹਨਾਂ ਨੇ ਆਹ ਪੈਰ ਤੇ ਲੱਗੀ ਮੇਰੇ ਇੱਥੇ ਕਿ
ਕੁੱਟਣੀ ਆ ਨਾ।
ਯਾਰ, ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਭੈਣ ਜੀ, ਆਹ ਜਦੋਂ ਵਿਆਹੀ ਆਈ ਸੀ ਨਾ, ਇਧਰ ਨਹੀਂ ਮੇਰੇ ਆ, ਇਹਦੇ ਹੱਥ ਵੇਖਿਓ, ਇਹਦੇ ਹੱਥ ਨਾ ਮੇਰੇ ਤੋਂ ਪੱਕੇ ਹੁੰਦੇ ਆ। ਵੇਖਿਓ, ਇਹ ਖਰੇ ਕਿੱਦਾਂ ਚਿੱਟੀ ਹੋਈ ਜਾਂਦੀ।
ਇਹ ਕਮਾਲ ਭਾਈ ਏਸੀ ਦਾ ਨਾਲੇ ਉਹ
ਏਸੀ ਦਾ ਨਹੀਂ ਭਾਜੀ, ਏਸੀ 'ਚ ਮੈਂ ਬਹੁਤ
ਇਹਨਾਂ ਪਤਾ ਕੀ ਕਿੱਦਾਂ ਹੁੰਦਾ ਵਾ? ਅਨਮੋਲ ਤੇ ਮੰਮੀ ਇੱਧਰਲੇ ਸੀ ਜੇ ਤੇ ਇਹ ਮੈਡਮ ਪਰਲੇ ਸੀ ਜੇ।
ਆਹ ਤੇ ਜਿੰਨੇ ਹੁਣ ਮਿਸਤਰੀਆਂ ਲਾਗੇ ਰਹਿਣਾ, ਉਹਨੇ ਤਾਂ ਹੁਣ ਫੇਰ ਕਾਲੇ ਹੋਣਾ ਹੀ ਹੋਣਾ ਗਰਮੀ।
10
ਨਾ ਨਾ ਭੈਣ ਜੀ, ਜਦੋਂ ਇਹ ਮਿਸਤਰੀਆਂ ਲਾਗੇ ਵੀ ਨਹੀਂ ਨਾ, ਉਦੋਂ ਵੀ ਇਹ ਕਾਲੇ ਹੀ।
ਕਾਲੇ ਹੀ।
ਕਾਲਾ ਕਾਲਾ ਹੋ ਸਕਦਾ ਵਾ।
ਗੋਰਾ ਕਾਲਾ ਨਹੀਂ ਹੋ ਸਕਦਾ।
ਉਹ ਕਾਲਾ ਬੰਦਾ ਚੰਗਾ, ਮੈਨੂੰ ਪੁੱਛ ਕੇ ਵੇਖੋ।
ਮੈਂ ਤਾਂ ਦੱਸਿਆ ਅੱਗੇ ਗੱਲ ਮੈਨੂੰ। ਕਹਿੰਦਾ
ਮੈਂ ਕਿਹਾ ਪੂਰਾ ਇੱਥੇ ਜੋਕ ਕੇ ਇਦਾਂ ਕਰਕੇ।
ਕਹਿੰਦਾ ਭਾਜੀ ਇਹ ਕੀ ਕਮਾਲ ਵਾ। ਮੈਂ ਕਮਾਲ
ਕੇ ਕੇ ਕਮਾਲ ਵਾ।
ਭਾਈ, ਕਟਿੰਗ ਤਾਂ ਕੱਲ ਕਰਾਈ ਸੀ?
ਹਾਂਜੀ।
ਕਟਿੰਗ ਕੱਲ ਕਰਾਈ?
ਕਾਹਦੀ, ਦਾੜੀ ਦੀ?
ਨਹੀਂ, ਮੇਰੀ ਗੱਲ ਸੁਣ, ਨਿਆਣੇ ਤੇਰੇ ਵਿਆਹਣ ਵਾਲੇ।
ਆਹੋ ਲੱਗਣੀ।
ਨਹੀਂ ਤਾਂ
ਜ਼ਿਆਦਾ ਰਗੜ ਨਹੀਂ, ਇੱਥੇ ਖੱਤ ਕਢਾਉਣਾ ਹੀ ਨਾ।
ਹੋ ਜਾ।
ਉਹ ਮੈਂ ਕਿਹਾ ਇੱਥੇ ਖੱਤ ਕਢਾਉਣਾ।
ਬਾਬਾ ਤੂੰ।
ਫੇਰ ਮਹਿੰਦੀ ਲਾਈ।
ਮਹਿੰਦੀ ਕਿੱਥੇ ਲਾਈ ਆ? ਤੇ ਚਿੱਟੇ ਆ ਵਾਲ।
ਸਾਰੀ ਚਿੱਟੀ ਦਾੜੀ ਮਹਿੰਦੀ।
ਨਹੀਂ, ਇਹ ਹੋਰ।
ਮੈਂ ਮਹਿੰਦੀ ਲਾਉਂਦਾ ਨਹੀਂ ਆ ਯਾਰ।
ਨਹੀਂ, ਠੀਕ ਆ।
ਨਹੀਂ ਨਹੀਂ ਭਾਜੀ।
ਇਹ ਮੁੰਡਾ ਬਣਿਆ।
ਹੈ ਭਾਜੀ।
ਗੋਰਾ ਰੰਗ ਵਾ ਨਾ, ਗੋਰਾ ਰੰਗ ਇਹ ਵੀ ਬਣਦਾ ਵਾ।
ਸੋਨੂ ਭਾਜੀ, ਤੁਸੀਂ ਇੱਥੇ ਲਿਖਾਓ ਰਮਨ।
ਇੱਥੇ?
ਇੱਥੇ।
ਇੱਥੇ ਤਾਰਾ ਵਾ ਦੇ।
ਜਾਂ ਤੇ ਨਹੀਂ, ਮੱਥੇ ਤੇ ਲਿਖਾਉਣਾ, ਕੋਈ ਪੜ੍ਹ ਵੀ ਲੈ।
ਇੱਥੇ ਤਾਰਾ ਵਾ ਤਾਂ।
ਭਾਬੀ ਨੇ ਇਹ ਕਲਾ ਲਾਉਣੀ ਕਿ ਨਹੀਂ?
ਗਲਾਸ ਉਹ ਲੀਨ ਨਹੀਂ ਪੈਂਦੀ ਛਾਵੇਂ।
ਜਾਂ ਇੱਥੋਂ ਸੱਪ ਸ਼ੁਰੂ ਕਰ ਤੇ।
ਇਹ ਕਦੋਂ ਮੁੱਕਣਾ ਵਾ ਕੰਮ?
ਕਿਹੜਾ?
ਕੰਮ।
ਕੰਮ ਤੇ ਹੁਣ ਟੀਮ ਹੀ ਮੁਕਾਊ ਤੇ ਮੁਕਾਊ। ਨਹੀਂ, ਇਹ ਮਿੱਟੀ ਚੁੱਕ ਕੇ ਪਾ ਦੇਣੀ, ਕੱਲ ਨਿਬੜ ਜਾਣਾ ਸਾਰਾ।
ਆ ਰੋੜੀ ਕੁੱਟੀ ਆ ਮੈਂ।
ਕੱਲ ਤੇ ਪਰਸੋਂ ਪੂਰਾ ਮੂੰਹ ਮੱਥਾ ਦਿਖਣ ਡਿਆ ਮੈਨੂੰ। ਫਿਰ ਪਲਸਤਰ ਹੀ ਕਰਨਾ, ਸਿਰਫ ਥੋਬੇ ਹੀ ਲਾਉਣੇ।
ਚਲੋ ਯਾਰ, ਤੋਂ ਬੜੀ ਇੱਧਰ।
ਕਿਉਂ, ਕਿੱਥੇ? ਇਧਰ।
ਇਹਨੇ ਹੁਣ ਸਾਫ਼ ਕਰਕੇ ਯਾਰ।
ਹੱਥ ਲਾਤਾ, ਇਹ ਪੁੱਛ ਲੈ ਭਾਵੇਂ।
ਹੁਣ
ਯਾਰ ਹੈ
ਨਹੀਂ, ਮੇਰੇ ਕੋ ਹੱਥ ਲੱਗ ਗਿਆ ਹੁਣ।
ਬਸ।
ਨਹੀਂ ਨਹੀਂ, ਉਹ ਜਾਣ ਕੇ ਜਾਣ ਕੇ।
ਇਹ ਲਾਤੇ।
ਵਜਨ ਦੇ ਮਾਰੇ ਵੇਖ ਲਓ, ਇੱਥੋਂ ਇੱਥੋਂ ਵੇਖ ਕੇ ਪੜ ਲਿਆ ਵਾ।
ਭਾਈ, ਟੀਮ ਢਿੱਲੀ ਹੈ ਭਾਰੀ।
ਭਾਜੀ ਦਾਗ ਲੱਗਾ ਉੱਤੇ ਘਾਟੇ ਦਾ।
ਮੰਨ ਲਓ ਹਾਂ ਗਲਤੀ ਵੀ ਚੱਲ।
ਕਹਿੰਦੇ ਕਹਿੰਦਾ ਵੇਖੀ।
ਗਲਤੀ ਮੰਨੋ ਯਾਰ।
ਭੈਣ ਜੀ, ਇੱਦਾਂ ਕਿੱਦਾਂ ਮੰਨ ਲਈ?
ਇਹ ਗਲਤੀ ਕੋਈ ਨਹੀਂ, ਇਹ ਚ ਡਿਲੀਟ ਕਰਦੇ।
ਪਰ ਉਹਦਾ ਇੱਕ ਚੀਜ਼ ਹੋਰ ਦੀ ਵੀਡੀਓ ਸੋਹਣੀ ਬਣੀ ਉਧਰ ਵੀ, ਦੋਵੇਂ ਵੀਡੀਓ ਠੀਕ ਨੇ।
ਮੈਂ ਮਾਸਟਰ, ਮੈਂ ਨਹੀਂ ਗੱਲ ਕਹਿੰਦਾ ਰਿਕਾਰਡ ਤੋੜਦਾ ਕਿ ਨਹੀਂ ਤੁਸੀਂ ਬਣਾਈ ਆ 44 ਮਿੰਟਾਂ 'ਚ ਬਣਾ ਕੇ।
ਭੈਣ ਜੀ ਦੇ ਸੀਨ ਵੀ।
ਮੈਂ ਕਿਹਾ ਵਾਕਿਆ ਇਹ ਕਿੱਥੇ।
3 2 1।
ਹੋਇਆ ਕੀ ਭੈਣ ਜੀ?
ਕੀ ਹੋਇਆ ਜੀ?
ਭੈਣ ਜੀ, ਕੀ ਹੋਇਆ?
1 ਮਿੰਟ 5 ਸੈਕਿੰਡ ਦਾ ਸੀਨ ਭੈਣ ਜੀ ਨੇ ਕੱਟ ਦੇ।
ਵੀ ਨਵਾਂ ਨਵਾਂ ਵਿਆਹ ਹੋਇਆ ਹੋਵੇ ਤੇ ਬੰਦੇ ਨੂੰ ਤੁਸੀਂ ਦੱਸੋ ਵੀ ਪਿਓ ਜਿਹੜਾ ਆਪਣੀ ਧੀ ਨੂੰ ਇਹ ਗੱਲ ਕਹਿੰਦਾ।
ਆਂਦਾ ਨਵੇਂ ਵਿਆਹ ਦਾ ਚਾਅ ਹੁੰਦਾ।
ਭੈਣ ਜੀ ਦੀ ਭਾਜੋ ਕੋਈ ਸੀਨ ਨਹੀਂ, ਭੈਣ ਜੀ ਦੀ ਭਾਜੋ ਕੋਈ ਸੀਨ ਨਹੀਂ, ਦੁਬਾਰਾ ਤੋਂ।
ਤੇ ਭਾਜੀ ਉੱਠ ਕੇ ਭਲਾ ਕਿੱਦਾਂ ਗਏ?
ਸਾਰਾ ਕੈਂਸਲ।
ਭਾਜੀ।
ਤੁਸੀਂ ਚਾਅ ਨਾ ਕਿਉਂ, ਤੁਸੀਂ ਕਿਉਂ ਵੀ ਚੱਲ ਕੋਈ ਨਹੀਂ, ਉਹਨੂੰ ਤੇ ਇਹ ਆ ਵੀ ਜੇ ਮੈਂ ਕੰਮ ਤੋਂ ਆਇਆ ਕਰੂੰ ਤਾਂ ਮੈਂ ਰੋਟੀ ਪਾਣੀ ਤਾਂ ਪੱਕਾ ਮਿਲੂਗਾ ਨਾ। ਇਸ ਤਰੀਕੇ ਨਾਲ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ।
ਭਾਜੀ, ਤੁਸੀਂ ਗਏ ਵਿਆਹ ਤੋਂ ਬਾਅਦ ਪਿਕਨਿਕ ਮੰਗਾਉਣ?
ਕਿਹੜੀ ਮੰਗਵਾਈ ਜੀ ਪਿਕਨਿਕ?
ਚਲੋ।
ਨੇ ਕਸੂਰ ਕੀਤਾ ਵੀ ਨਹੀਂ।
ਗਰਮੀ ਨੇ ਸਾਰੇ ਚੱਲੇ ਬੱਲੇ ਕਰ ਛੱਡੇ।
ਪਿਕਨਿਕ ਮੰਗਵਾਉਣ।
ਕੀ ਹੋਇਆ ਭਾਜੀ, ਕੀ ਕਿਹਾ?
ਇਹਦੇ ਸ਼ਿਮਾਨ ਨੂੰ ਕੀ ਕਰਨਾ? ਚਲੋ ਯਾਰ।
ਭਾਜੀ ਕੀ ਇਹਦਾ ਸ਼ਮੈਨ ਇੱਧਰ
ਇੱਕ ਸੀਨ ਨਹੀਂ ਹੋਣਾ।
ਆਪਣੇ ਸ਼ਮੈਨ ਨੂੰ।
ਯਾਰ ਗਰਮੀ ਬੜੀ, ਚਲੋ।
ਨਹੀਂ, ਮੇਰੀ ਗੱਲ ਦਾ ਪਤਾ
ਭੈਣ ਜੀ।
ਨਹੀਂ ਨਹੀਂ, ਕੋਈ ਗੱਲ
ਟੀਮ ਫੇਲ ਆ, ਟੀਮ ਫੇਲ ਆ।
ਫੇਰ ਆ, ਸਹੀ ਗੱਲ ਆ।
ਫੇਰ ਕਰਾਈਏ ਸ਼ੁਰੂ।
ਟੀਮ ਫੇਲ ਆ।
ਗਰਮੀ ਬੜੀ ਅਸੀਂ।
ਚਲੋ ਯਾਰ, ਚਲੋ ਗਰਮੀ।
ਹਵਾ ਦਾ ਜਿਹੜਾ ਦ੍ਰਿਸ਼ ਆ, ਤੁਸੀਂ ਦੇਖ ਹੀ ਸਕਦੇ ਜੀ। ਲੋਕੀ ਨਹੀਂ ਆ ਤੇ ਲੋਕੀ ਹਵਾ ਨੇਰੀ ਚ ਅੰਦਰ ਬੈਠੇ ਆ ਤੇ ਤੂੰ ਬਾਹਰ ਕੀ ਕਰਨ ਡਿਆ ਮੇਰੇ ਨਾਲ?
ਅਸੀਂ ਕਿ ਤਾਜ਼ੀ ਹਵਾ ਲੈ ਲਈ ਥੋੜੀ ਜਿਹੀ।
ਤਾਜ਼ੀ ਹਵਾ ਕਿਉਂ ਲੈ ਲਈ? ਛੁੱਟੀਆਂ ਕਦੋਂ ਦੀਆਂ ਹੋ ਗਈਆਂ ਸੱਚ?
ਛੁੱਟੀਆਂ ਹੋਈਆਂ 20 ਤਰੀਕ ਦੀਆਂ ਸਰਕਾਰ ਦੇ ਹੁਕਮਾਂ ਅਨੁਸਾਰ।
ਸਰਕਾਰ ਦੇ ਹੁਕਮਾਂ ਦੇ ਅਨੁਸਾਰ? ਤੁਹਾਡੇ ਕੋਈ ਹੁਕਮ ਨਹੀਂ? ਤੁਸੀਂ ਨਹੀਂ ਚਾਹੁੰਦੇ?
ਆਨਲਾਈਨ ਕਲਾਸਾਂ ਲੱਗਣੀਆਂ।
ਤੁਸੀਂ ਨਹੀਂ ਚਾਹੁੰਦੇ ਛੁੱਟੀਆਂ ਹੋਣ?
ਨਹੀਂ, ਅਸੀਂ ਤਾਂ ਚਾਹੁੰਦੇ ਸੀਗੇ।
ਕਿੰਨੀਆਂ ਛੁੱਟੀਆਂ ਪੈ ਗਈਆਂ ਫਿਰ?
ਛੁੱਟੀਆਂ ਪੈ ਗਈਆਂ 10 ਪੈ ਗਈਆਂ ਉੱਦਾਂ ਪਾ ਦੀਆਂ ਸਕੂਲ ਵਾਲਿਆਂ ਤੇ ਇੱਕ ਮਹੀਨੇ ਦੀਆਂ ਹੋਰ।
ਤੇ ਛੁੱਟੀਆਂ 'ਚ ਕੀ ਕੁਝ ਕਰਨ ਦਾ ਪਲਾਨ ਕੀਤਾ ਫਿਰ?
ਇਹ ਘੁੰਮਣ ਜਾਣ ਦਾ, ਨਾਨਕੇ ਰਹਿਣ ਦਾ।
ਕਿੰਨੇ ਦਿਨ ਡਿਵਾਈਡ ਕੀਤੇ, ਕਿੱਥੇ ਕਿੱਥੇ ਜਾਣਾ?
4 ਦਿਨ ਜਾਣਾ ਨਾਨਕੇ, 4 ਦਿਨ ਜਾਣਾ ਪ੍ਰੀਤ ਮਾਸੀ ਕੋ ਤੇ 4 ਦਿਨ ਕਿਤੇ ਮੰਮ ਕੋ ਜਾਣਾ, 4 ਦਿਨ ਪ੍ਰੀਤ ਮਾਸੀ ਕੋ ਜਾਣਾ ਤੇ ਫਿਰ ਕਿਤੇ ਘੁੰਮਣ ਫਿਰਨ ਜਾਵਾਂਗੇ, ਫਿਰ ਬਾਅਦ ਚੋਂ ਕੰਮ ਕੁਮ ਕਰਾਂਗੇ।
ਘੁੰਮਣ ਫਿਰਨ ਬਾਕੀ ਰਹਿ ਜਾਣਾ। ਤੁਸੀਂ ਆਪੇ ਦੱਸਿਓ ਵੀ ਜਦੋਂ ਬੰਦਾ ਰਿਸ਼ਤੇਦਾਰਾਂ ਕੋਲ ਚਲ ਜਾਂਦਾ ਵਾ ਤੇ ਫਿਰ ਘੁੰਮਣ ਫਿਰਨ ਮਗਰ ਰਹਿ ਜਾਂਦਾ ਭਲਾ?
ਨਹੀਂ, ਉਹ ਫਿਰ ਅਸੀਂ ਇਕੱਠੇ ਚੱਲ ਜਾਂਗੇ ਨਾ ਘੁੰਮਣ ਫਿਰਨ।
ਨਹੀਂ, ਅਸੀਂ ਤੇ ਜਾਣਾ ਨਹੀਂ ਭਾਈ, ਬੰਦਾ ਤੇ ਬਿਜ਼ਨਸ ਤੇ ਲੱਗਾ ਵਾ ਤੇ ਅਸੀਂ ਤੇ ਕਿਤੇ ਨਹੀਂ ਜਾਣਾ।
ਨਾਲੇ ਇੱਕ ਸਾਨੂੰ ਤੁਹਾਨੂੰ ਹੋਰ ਗੱਲ ਦੱਸਣੀ ਆ, ਅਸੀਂ ਇੱਕ ਖੋਲਣ ਲੱਗੇ ਆਪਣਾ
ਬਿਜ਼ਨਸ।
ਕਿਹੜਾ ਭਲਾ?
ਉਹ ਅਜੇ ਬਾਅਦ ਚ ਦੱਸੋ।
ਇੱਕ ਕੀ ਸੀਕ੍ਰੇਟ।
ਅਜੇ ਤਿਆਰ। ਉਹ ਅਜੇ ਤਿਆਰੀ ਹੋਣੀ ਆ। ਹੋਰ ਫਿਰ?
ਹੋਰ ਠੀਕ ਆ, ਤੇ ਸਾਨੂੰ ਛੁੱਟੀਆਂ ਪਈਆਂ ਹੁਣ, ਹੁਣ ਅਸੀਂ ਨਜ਼ਾਰੇ ਲੁੱਟਣੇ ਆ।
ਕਿੰਨੇ ਵਜੇ ਉੱਠਦੇ ਸਵੇਰੇ ਹੁਣ?
ਹੁਣ 5, 5:30, ਉਦਾਂ 4, 4:30।
ਹੈ ਹੈ ਵਿਚਾਰਾ ਹੈ ਹੈ।
ਇਹ ਸੀਗੀ ਸਾਡੇ ਅੱਜ ਦੇ ਦਿਨ ਦੀ ਮਸਤੀ, ਟੀਮ ਨਾਲ ਟਾਈਮ ਜਿਹੜਾ ਅਸੀਂ ਸਪੈਂਡ ਕੀਤਾ। ਥੋੜਾ ਬਹੁਤਾ ਅਨਮੋਲ ਨਾਲ ਵੀ ਕੀਤਾ। ਅਨਮੋਲ ਨਾਲ ਵੀ ਬੜੀ ਮਸਤੀ ਹੁੰਦੀ ਆ, ਪਰ ਇਹਦੇ ਨਾਲ ਜਿਹੜੇ ਜਿਹੜੇ ਸੀਨ ਆ ਨਾ, ਉਹ ਰਿਕਾਰਡ ਕਰਨੋਂ ਰਹਿ ਜਾਂਦੇ ਆ, ਕਿਉਂਕਿ ਇਹ ਮਸਤੀ ਉਦੋਂ ਕਰ ਜਾਂਦਾ ਵਾ ਜਦੋਂ ਇਹਨੂੰ ਮੌਕਾ ਮਿਲਦਾ ਵਾ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਥੋੜਾ ਜਿਹਾ ਚੈਨਲ ਬਾਰੇ?
ਹੁਣ ਅਸੀਂ ਕਹਿਣਾ ਚਾਹਾਂਗੇ ਕਿ ਤੁਸੀਂ ਅੱਗੇ ਵੀ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਅੱਗੇ ਵੀ ਇੱਦਾਂ ਹੀ ਦਿੰਦੇ ਰਹੋ। ਤੇ ਜਿਹੜੀ ਹੁਣ ਸੀਰੀਜ਼ ਬਣਦੀ ਕਰਮਾਂ ਵਾਲੀ ਨੂੰਹ, ਮੈਨੂੰ ਪਤਾ ਤਾਂ ਨਹੀਂ ਹੈ ਕਿੱਥੇ ਐਪੀਸੋਡ ਪਹੁੰਚ ਗਿਆ ਵਾ, ਪਰ ਸਾਰੇ ਜਣੇ ਵੱਧ ਤੋਂ ਵੱਧ ਪਿਆਰ ਦਿਓ ਤੇ ਅਧੂਰੇ ਸੁਹਾਗ ਨੂੰ ਵੀ ਤੁਸੀਂ ਸਾਰੇ ਜਣੇ ਪਿਆਰ ਦੇਂਦੇ ਹੋ ਤੇ ਅੱਗੇ ਤੋਂ ਵੀ ਇੱਦਾਂ ਹੀ ਸਾਰੇ ਜਣੇ ਆਪਣਾ ਪਿਆਰ ਦਿੰਦੇ ਰਹੋ।
ਆਪਣੀ ਮੰਮਾ ਦੀ ਐਕਟਿੰਗ ਬਾਰੇ ਥੋੜਾ ਜਿਹਾ ਬੋਲੋ।
ਮੇਰੀ ਮੰਮਾ ਦੀ ਐਕਟਿੰਗ ਬਹੁਤ ਹੀ ਸ਼ਾਨਦਾਰ ਹੈ। ਜਿੰਨੇ ਵੀ ਟੀਮ ਮੈਂਬਰ ਉਹਦੇ ਸਾਰਿਆਂ ਚੋਂ ਮੇਰੇ ਸੀਨੀਅਰ ਮੇਰੀ ਮੰਮਾ ਵਾ ਤੇ ਮੇਰੇ ਮੰਮੀ ਤੇ ਪਾਪਾ ਵਾ, ਤੇ ਬਾਕੀ ਬਾਕੀ ਵੈਸੇ ਵਧੀਆ ਐਕਟਿੰਗ ਆ, ਪਰ ਠੀਕ ਆ।
ਰਮਨ ਭੈਣ ਜੀ ਵੀ ਬਹੁਤ ਵਧੀਆ ਕਰਦੇ ਆ।
ਰਮਨ ਭੈਣ
ਸਾਰੀ ਟੀਮ ਬਹੁਤ ਵਧੀਆ ਵਾ। ਸਾਰੀ ਟੀਮ ਦੇ ਸਾਥ ਨਾਲ ਹੀ ਬਹੁਤ ਬਹੁਤ ਸਾਰੀ ਟੀਮ ਸਾਨੂੰ ਜਿਹੜਾ ਵਾ ਉਹ ਬਹੁਤ ਜ਼ਿਆਦਾ ਕੋਆਪਰੇਟ ਕਰਦੀ ਆ, ਜਿਹਦੇ ਕਰਕੇ ਹੀ ਵਧੀਆ ਤੋਂ ਵਧੀਆ ਵੀਡੀਓਜ਼ ਜਿਹੜੀਆਂ ਉਹ ਬਣਾ ਪਾਉਂਦੇ ਆ। ਜੇ ਰਮਨ ਭੈਣ ਜੀ ਕੋਆਪਰੇਟ ਕਰਦੇ ਆ ਤੇ ਉਹ ਆਪਣੀ ਜਗ੍ਹਾ ਵਧੀਆ ਰੋਲ ਨਿਭਾ ਰਹੇ ਨੇ। ਜੇ ਰੁਪਿੰਦਰ ਦੀਦੀ ਕਰ ਰਹੇ ਨੇ, ਬੇਸ਼ੱਕ ਉਹ ਪੋਜ਼ੀਟਿਵ ਜਾਂ ਨੈਗੇਟਿਵ ਦੋਨਾਂ 'ਚੋਂ ਕੋਈ ਵੀ ਰੋਲ ਕਰਦੇ ਆ ਤੇ ਬਹੁਤ ਹੀ ਬਾਖੂਬੀ ਨਿਭਾਉਂਦੇ ਨੇ, ਕਿਉਂਕਿ ਜਿਵੇਂ ਅਧੂਰਾ ਸੁਹਾਗ ਚੱਲ ਰਿਹਾ, ਉਹਦੇ ਵਿੱਚ ਉਹ ਬਹੁਤ ਪੋਜ਼ੀਟਿਵ ਰੋਲ ਜਿਹੜਾ ਆ ਉਹ ਨਿਭਾ ਰਹੇ ਨੇ ਤੇ ਦੂਜੇ ਵਿੱਚ ਥੋੜਾ ਜਿਹਾ ਉਹਨਾਂ ਦਾ ਰੋਲ ਤੁਹਾਨੂੰ ਪਤਾ ਖਤਰਨਾਕ ਆ। ਸੋ ਸਾਰੇ ਜਣੇ ਉਹਨਾਂ ਨੂੰ ਵੀ ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰੋ। ਤੇ ਜਿਹੜੀਆਂ ਸਾਡੀਆਂ ਦੋਵੇਂ ਸਟੋਰੀਜ਼, ਜਿਵੇਂ ਕਿ ਅਨਮੋਲ ਜੀ ਉਹਨਾਂ ਨੇ ਦੱਸਿਆ ਹੈ ਤੁਹਾਨੂੰ, ਤੇ ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੇ ਅੱਜ ਦਾ ਵਲੋਗ ਇੱਥੇ ਹੀ ਕਰਦੇ ਹਾਂ ਖਤਮ। ਬਾਏ ਬਾਏ ਕਰ ਦਿਓ, ਬਾਏ ਬਾਏ।